ਕਹਿੰਦੇ ਫੂਲ ਪਿੰਡ ਦਾ ਆ ਯੂਨੀਵਰਸਿਟੀ ਆ ਸਾਹਮਣੇ ਟੀ ਪੀ ਡੀ, ਸਾਰਿਆਂ ਨੂੰ ਪਤਾ। ਤੇ ਇੱਧਰ ਇਹ ਕਹਿੰਦੇ ਜੇ ਸੜਕ ਸੜਕ ਤੇ ਜਾਣ ਵਾਲੇ ਸ਼ਰਧਾਲੂਆਂ ਦੀ ਦਿੱਕਤ ਸੀ, ਕਹਿੰਦੇ ਸਾਨੂੰ ਭੋਰਾ ਡੇਰਾ ਨਹੀਂ ਦਿਖਦਾ ਇੱਥੋਂ ਸੜਕ ਤੋਂ। ਤਾਂ ਆਪਾਂ ਹੌਲੀ ਹੌਲੀ ਤੁਹਾਨੂੰ ਪਤਾ ਆਪਣੀ ਤਰੱਕੀ ਹੋ ਰਹੀ ਹੈ ਫੂਲ ਦੀ, ਤਾਂ ਆਪਾਂ ਪਾਣੀ ਛੱਡਤਾ। ਹੁਣ ਭੋਰਾ ਡੇਰਾ ਬਸ ਪੰਜ ਚਾਰ ਦਿਨਾਂ 'ਚ ਹੋਰ ਦੇਖ ਲਿਓ, ਦਿਖਣ ਲਾ ਦਿਆਂਗੇ ਆਪਾਂ। ਇਹ ਚੱਕਰ ਨਾ ਮੰਨਿਓ ਤੁਸੀਂ, ਟੀ ਪੀ ਡੀ ਕਾਲਜ ਦੇ ਮੂਹਰੇ ਆ, ਇਹ ਸਰਕਾਰ ਦਾ ਫੇਲੀਅਰ ਆ। ਤੇ ਬਾਕੀ ਤੁਸੀਂ ਐਂ ਦੇਖੋ ਦਰਖਤਾਂ ਦਾ ਕੀ ਹਾਲ ਹੋ ਗਿਆ ਇੱਥੇ, ਸਾਰੇ ਦਰਖਤ ਸੁੱਕ ਚੁੱਕੇ ਆ। ਤੇ ਆਹ ਦੇਖੋ ਕਿੰਨੇ ਦਰਖਤ ਸੁੱਕ ਚੁੱਕੇ ਆ ਤੇ ਕੋਈ ਇਸ ਤੇ ਬੋਲਣ ਵਾਲਾ ਨਹੀਂ। ਤੇ ਐਂ ਨਹੀਂ ਪਤਾ ਜੇ ਮੈਂ ਬੋਲਿਆ ਤਾਂ ਮੇਰੇ ਨਾਲ ਕੀ ਬਣੂ, ਪਰ ਇਹਦੇ ਇਹ ਦੇਖੋ ਵੀ ਸਾਰਾ ਸੀਵਰੇਜ ਦਾ ਪਾਣੀ ਇੱਥੇ ਪੈ ਰਿਹਾ, ਇੱਥੋਂ ਪਾਣੀ ਧਰਤੀ ਦੇ ਅੰਦਰ ਜਾ ਰਿਹਾ ਜਾਂ ਨਾਲ ਖੇਤ ਪੈਂਦੇ ਆ, ਤੇ ਖੇਤਾਂ ਦੇ ਵਿੱਚ ਵੀ ਨੁਕਸਾਨ ਹੋਊਗਾ। ਉਹ ਕਣਕ ਆਪਣੇ ਲਈ ਆਪਣੇ ਘਰੇ ਹੀ ਆਉਣੀ ਆ ਮੰਨ ਲਓ, ਜਾਂ ਕੋਈ ਵੀ ਫਸਲ, ਤਾਂ ਉਹ ਨੁਕਸਾਨ ਆਪਣੇ ਘਰੇ ਹੀ ਆਉਣਾ। ਤਾਂ ਸੋਚੋ ਵਿਚਾਰੋ ਤੇ ਇਹ ਚੀਜ਼ ਨੂੰ ਇੰਨਾ ਜ਼ਿਆਦਾ ਸ਼ੇਅਰ ਕਰੋ ਤਾਂ ਕਿ ਉਹਨਾਂ ਤੱਕ ਪਹੁੰਚ ਸਕੇ, ਇੱਥੋਂ ਦੇ ਲੋਕਲ ਐਮ ਐਲ ਏ ਸਾਹਿਬ ਕੋਲੇ ਪਹੁੰਚ ਸਕੇ। ਆਹ ਦੇਖ ਲਓ, ਆਹ ਜਮਾਂ ਰੋਡ 'ਤੇ ਸੀਵਰੇਜ ਦਾ ਹਾਲ ਆ, ਆਹ ਯੂਨੀਵਰਸਿਟੀ ਹੈ।